ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਸੀ ਕੁਦਰਤ ਕੌਰ ਦੁਆਰਾ ਲਿਖੀ ਗਈ ਕਹਾਣੀ ਬੇਬੇ ਬੰਸੋ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਨਪ੍ਰੀਤ ਦੀ ਨਜ਼ਰ ਉਸ ਸਾਂਝੀ ਕੰਧ ਉੱਤੇ ਪੈਂਦੀ ਆ ਜਿਸ ਨੂੰ ਕਦੀ ਉਹਨੇ ਬੇਬੇ ਬੰਸੋ ਨਾਲ ਮਿਲ ਕੇ ਮਿੱਟੀ ਗਾਰੇ ਨਾਲ ਲਿਪਿਆ ਸੀ ਤੇ ਪਾਂਡੂ ਦਾ ਪੋਚਾ ਫੇਰਿਆ ਸੀ। ਮਨਪ੍ਰੀਤ, ਉਹ ਫੜਾ ਮੈਨੂੰ ਗਾਰਾ ਮਲ ਕੇ। ਗਾਰੇ ਨੂੰ ਪੈਰਾਂ ਨਾਲ ਚੰਗੀ ਤਰ੍ਹਾਂ ਮਧੋਲ, ਫਿਰ ਇੱਕ ਇੱਕ ਚੇਪਾ ਕੰਧ ਉੱਤੇ ਮਾਰ ਕੇ ਹੱਥਾਂ ਨਾਲ ਮਲ। ਪਾਣੀ ਲਗਾਉਂਦੀ ਰਹੀਂ ਨਾਲ ਨਾਲ ਤਾਂ ਜੋ ਤਿਲਕਣ ਹੋ ਸਕੇ। ਠੀਕ ਆ ਬੇਬੇ। ਮਨਪ੍ਰੀਤ ਇੰਨੀ ਤੇਜ਼ ਮਿੱਟੀ ਦਾ ਚੇਪਾ ਕੰਧ ਉੱਤੇ ਸੁੱਟਦੀ ਆ ਕਿ ਉਹ ਬੇਬੇ ਦੀ ਪਿੱਠ ਉੱਤੇ ਚਿਪਕ ਜਾਂਦਾ। ਨੀ ਕੁੱਤੀ ਧੀ, ਕੋਈ ਚੱਜ ਦਾ ਕੰਮ ਨਾ ਕਰੀਂ, ਹੁਣ ਮੇਰੇ ਸੂਟ ਨੂੰ ਤੂੰ ਹੀ ਧੋ ਦੇਣਾ ਧੋ ਕੇ। ਨਾਲੇ ਬੇਬੇ ਮਨਪ੍ਰੀਤ ਨੂੰ ਫੜ ਕੇ ਉਸ ਦਾ ਮੂੰਹ ਚੰਗੀ ਤਰ੍ਹਾਂ ਗਾਰੇ ਵਿੱਚ ਮਧੋਲ ਦਿੰਦੀ ਆ। ਹਾਏ ਬੇਬੇ ਛੱਡ ਦੇ ਵੀ, ਗਲਤੀ ਹੋ ਗਈ, ਮੈਂ ਕਿਹੜਾ ਜਾਣ ਕੇ ਕੀਤਾ। ਚੱਲ ਫਿਰ ਪਾਂਡੂ ਵਾਲਾ ਪੋਚਾ ਲੈ ਕੇ ਆ, ਜਿਹੜੀ ਉੱਪਰ ਉੱਪਰੋਂ ਕੰਧ ਸੁੱਕ ਗਈ ਆ, ਇਹ ਪੋਚਾ ਲਾਉਣਾ ਸ਼ੁਰੂ ਕਰ, ਬਾਕੀ ਦੂਰੀ ਵਾਰ ਕੱਲ੍ਹ ਨੂੰ ਫਿਰ ਪੋਚਾ ਲਗਾ ਦੇਵਾਂਗੀ। ਚੰਗਾ ਬੇਬੇ, ਠੀਕ ਆ। ਮਨਪ੍ਰੀਤ ਪਾਂਡੂ ਵਾਲੀ ਮਟਕੀ ਚੱਕ ਕੇ ਲੈ ਆਉਂਦੀ ਆ ਤੇ ਕਹਿੰਦੀ ਆ ਕਿ ਇੱਕ ਪੋਚਾ ਵਿੱਚੋਂ ਭਿਉਂ ਕੇ ਫੜਾ, ਤੈਨੂੰ ਸਿਖਾਵਾਂ ਕਿ ਕਿਵੇਂ ਪੋਚਾ ਲਾਉਣਾ। ਮਨਪ੍ਰੀਤ ਪੋਚਾ ਭਿਉਂ ਕੇ ਫੜਾਉਂਦੀ ਆ। ਬੇਬੇ ਪਾਂਡੂ ਵਾਲਾ ਪੋਚਾ ਮਨਪ੍ਰੀਤ ਦੇ ਮੂੰਹ ਉੱਪਰ ਮਾਰਦੀ ਆ। ਮਨਪ੍ਰੀਤ ਤੜਪ ਕੇ ਆਪਣੇ ਮੂੰਹ ਉੱਪਰ ਹੱਥ ਮਾਰਦੀ ਆ। ਜਦੋਂ ਉਹ ਦੇਖਦੀ ਆ, ਲਾਗੇ ਫੋਰਮੈਨ ਅੰਕਲ ਬੈਠੇ ਹੁੰਦੇ ਹਨ ਤੇ ਦੂਜੇ ਪਾਸੇ ਅਮਨ ਉਸਦੇ ਮੂੰਹ ਉੱਪਰ ਪਾਣੀ ਦੇ ਛਿੱਟੇ ਮਾਰ ਕੇ ਪੁੱਛ ਰਹੀ ਹੁੰਦੀ ਆ, ਕੀ ਹੋਇਆ, ਕਿੱਥੇ ਗੁਆ ਜਾਂਦੀ ਆ? ਅਗਰ ਤੇਰੇ ਮੂੰਹ ਉੱਤੇ ਪਾਣੀ ਦੇ ਛਿੱਟੇ ਨਾ ਮਾਰਦੇ, ਸਾਨੂੰ ਤਾਂ ਲੱਗਾ ਸੀ ਕਿ ਗਈ ਕੁੜੀ, ਪੈ ਗਈ ਗਲ ਅੱਜ। ਸਾਰੇ ਹੱਸਣ ਲੱਗਦੇ ਹਨ। ਉਹ ਆਪਣੇ ਅਤੀਤ ਦੀਆਂ ਯਾਦਾਂ ਵਿੱਚੋਂ ਬਾਹਰ ਆ ਚੁੱਕੀ ਹੁੰਦੀ ਆ ਤੇ ਅਮਨ ਨਾਲ ਜਾਣ ਲਈ ਮੰਜੀ ਤੋਂ ਉੱਠ ਖੜ੍ਹੀ ਹੁੰਦੀ ਆ। ਫੋਰਮੈਨ ਅੰਕਲ ਬੋਲਦੇ ਹਨ, ਤੂੰ ਆਪਣੀ ਖਾਨ ਜੀਜੂ ਨਹੀਂ ਲੈ ਕੇ ਜਾਣੀ? ਅੰਕਲ ਜੇਬ ਵਿੱਚੋਂ ਗੱਟੇ ਕੱਢਦੇ ਹਨ ਤੇ ਮਨਪ੍ਰੀਤ ਦੇ ਹੱਥ ਉੱਪਰ ਰੱਖ ਦਿੰਦੇ ਹਨ। ਮਨਪ੍ਰੀਤ ਬਹੁਤ ਖੁਸ਼ ਹੁੰਦੀ ਆ। ਅੰਕਲ ਨੂੰ ਹੱਥ ਜੋੜ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ, ਆਸ਼ੀਰਵਾਦ ਲੈਂਦੀ ਆ ਤੇ ਅਮਨ ਨਾਲ ਵਾਪਸ ਆ ਜਾਂਦੀ ਆ। ਅਮਨ ਦੇ ਘਰ ਮਨਪ੍ਰੀਤ ਦੀ ਕੁੜੀ ਵੀ ਸੁੱਤੀ ਉੱਠ ਜਾਂਦੀ ਆ, ਜਿਸ ਦੀ ਉਮਰ ਸੱਤ ਕੁ ਸਾਲ ਹੁੰਦੀ ਆ। ਪੁੱਛਦੀ ਹੈ, ਮੰਮੀ ਜੀ ਤੁਸੀਂ ਮਿਲ ਆਏ ਬੇਬੇ ਬੰਸੋ ਨੂੰ? ਇੱਕ ਵਾਰ ਤਾਂ ਮਨਪ੍ਰੀਤ ਦੁਚਿੱਤੀ ਵਿੱਚ ਪੈ ਜਾਂਦੀ ਆ ਕਿ ਇਸ ਛੋਟੀ ਬੱਚੀ ਨੂੰ ਕੀ ਉੱਤਰ ਦੇਵੇ। ਫਿਰ ਕਹਿੰਦੀ ਆ, ਹਾਂਜੀ ਬੱਚੀ, ਮੈਂ ਮਿਲ ਆਈ ਹਾਂ। ਮਨਪ੍ਰੀਤ ਦੀ ਬੇਟੀ ਦਾ ਨਾਮ ਗੁਰਨੂਰ ਹੈ। ਉੱਦਾਂ ਸਭ ਪਿਆਰ ਨਾਲ ਉਸ ਨੂੰ ਨੂਰ ਹੀ ਬੁਲਾਉਂਦੇ ਹਨ। ਨੂਰ ਬੈੱਡ ਉੱਪਰ ਗੋਡੇ ਪੁੱਠੇ ਕਰਕੇ ਬੈਠੀ ਇੱਕ ਨਿੱਕੇ ਸੋਹਣੇ ਗੋਲ ਮਟੋਲ ਜਿਹੇ ਹੱਥ ਨਾਲ ਆਪਣੇ ਕਾਲੇ ਘੁੰਗਰਾਲੇ ਵਾਲਾਂ ਨੂੰ ਸਹੀ ਕਰਦੇ ਹੋਏ, ਇੱਕ ਬੁੱਲ੍ਹ ਬਾਹਰ ਨੂੰ ਕੱਢਦੇ ਹੋਏ, ਦੂਜੇ ਹੱਥ ਦੀ ਪਹਿਲੀ ਉਂਗਲ ਹਿਲਾਉਂਦੇ ਹੋਏ ਬੋਲਦੀ ਆ, ਨਾ ਮੰਮਾ ਜੀ, ਅੱਜ ਤੁਸੀਂ ਵੀ ਝੂਠ ਬੋਲਣ ਲੱਗ ਪਏ, ਤੁਸੀਂ ਤਾਂ ਬੇਬੇ ਬੰਸੋ ਨੂੰ ਮਿਲੇ ਹੀ ਨਹੀਂ। ਮਨਪ੍ਰੀਤ ਹੈਰਾਨ ਹੋ ਕੇ ਕਹਿੰਦੀ ਆ, ਨਾ ਬੱਚੇ, ਤੈਨੂੰ ਕਿਸ ਨੇ ਦੱਸਿਆ?
ਅਮਨ ਮਾਸੀ ਨੇ ਦੱਸਿਆ। ਬੱਚੇ, ਅਮਨ ਮਾਸੀ ਤਾਂ ਝੂਠੀ ਆ। ਮੈਂ ਹੁਣੇ ਬੇਬੇ ਬੰਸੋ ਨੂੰ ਮਿਲ ਕੇ ਆਈ ਹਾਂ। ਨਾਲੇ ਆਪਣੇ ਹੱਥਾਂ ਵਿੱਚ ਨੂਰ ਦਾ ਫੇਸ ਲੈ ਕੇ ਉਸ ਨੂੰ ਪਿਆਰ ਕਰਦੀ ਹੈ। ਨੂਰ ਆਪਣੇ ਨਿੱਕੇ ਹੱਥਾਂ ਨਾਲ ਮਨਪ੍ਰੀਤ ਨੂੰ ਪਿੱਛੇ ਨੂੰ ਧੱਕਦੇ ਹੋਏ, ਮੰਮਾ ਜੀ ਝੂਠ ਨਾ ਬੋਲੋ, ਤੁਸੀਂ ਨਹੀਂ ਮਿਲ ਕੇ ਆਏ ਬੇਬੇ ਬੰਸੋ ਨੂੰ। ਉੱਧਰ ਵੇਖੋ, ਆਪਣੇ ਪਿੱਛੇ ਮੰਮਾ ਜੀ ਸਬੂਤ। ਮਨਪ੍ਰੀਤ ਪਿੱਛੇ ਮੁੜ ਕੇ ਦੇਖਦੀ ਹੈ, ਇੱਕ ਲਾਠੀ ਵਾਲੀ ਬੁੱਢੀ ਮਾਤਾ ਖਲੋਤੀ ਨਜ਼ਰ ਆਉਂਦੀ ਆ। ਹੂਬਹੂ ਬੇਬੇ ਬੰਸੋ ਲੱਗਦੀ ਆ। ਉਸ ਸਮੇਂ ਦੀ ਬੇਬੇ ਬੰਸੋ ਜਦੋਂ ਮਨਪ੍ਰੀਤ ਉਸ ਤੋਂ ਕੰਮ-ਕਾਜ ਸਿੱਖਦੀ ਸੀ। ਮਨਪ੍ਰੀਤ ਦੀਆਂ ਗੋਲ-ਗੋਲ ਆਕਾਰ ਦੀਆਂ ਕਾਲੀਆਂ ਕੱਜਲ ਨਾਲ ਸੁੰਨੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ ਹਨ। ਉਹ ਇੱਕਦਮ ਹੱਕੀ-ਬੱਕੀ ਰਹਿ ਜਾਂਦੀ ਆ। ਉਹ ਉਸ ਬਜ਼ੁਰਗ ਮਾਤਾ ਦੇ ਨਜ਼ਦੀਕ ਜਾਂਦੀ ਆ, ਹੱਥ ਲਗਾਉਂਦੀ ਆ, ਦੇਖਦੀ ਆ, ਅੱਖਾਂ ਵਿੱਚੋਂ ਹੰਝੂ ਛਲਕਣ ਲੱਗਦੇ ਹਨ। ਘੁੱਟ ਕੇ ਬੇਬੇ ਨੂੰ ਜੱਫੀ ਪਾ ਲੈਂਦੀ ਆ। ਬੇਬੇ, ਫੋਰਮੈਨ ਅੰਕਲ ਤਾਂ ਕਹਿੰਦੇ ਸੀ ਤੁਸੀਂ ਪ੍ਰਾਣ ਤਿਆਗ ਦਿੱਤੇ, ਤੁਸੀਂ ਇੱਥੇ? ਨਾਲੇ ਤੁਸੀਂ ਹਲੇ ਵੀ ਉੱਦਾਂ ਦੇ ਹੀ ਹੋ। ਨੂਰ ਬੋਲਦੀ, ਦੇਖਿਆ ਮੰਮਾ ਜੀ, ਤੁਸੀਂ ਝੂਠ ਬੋਲਦੇ ਸੀ ਨਾ? ਬੇਬੇ ਬੰਸੋ ਤਾਂ ਉਦੋਂ ਤੋਂ ਹੀ ਮੇਰੇ ਕੋਲ ਬੈਠੇ ਸੀ, ਮੇਰੇ ਨਾਲ ਖੇਡ ਰਹੇ ਸੀ। ਬੇਬੇ ਬੰਸੋ ਤੁਹਾਨੂੰ ਇੱਥੇ ਮਿਲਣ ਆਈ ਸੀ। ਅੱਛਾ, ਫਿਰ ਫੋਰਮੈਨ ਅੰਕਲ ਨੇ ਮੈਨੂੰ ਝੂਠ ਕਿਉਂ ਬੋਲਿਆ? ਦੇਖ ਬੇਬੇ, ਅੱਜ ਤੇਰੇ ਤੋਂ ਗਾਲਾਂ ਖਾਣ ਵਾਲੀ ਮਨਪ੍ਰੀਤ ਵਲੈਤਨ ਹੋ ਗਈ ਆ। ਵਲੈਤ ਵਿੱਚ ਵੱਡੇ ਵੱਡੇ ਰੈਸਟੋਰੈਂਟ ਦੀ ਮਾਲਕਣ ਬਣ ਗਈ। ਜਿਹੜੀ ਤੇਰੇ ਤੋਂ ਕਦੇ ਰੋਟੀਆਂ ਬਣਾਉਣੀਆਂ ਸਿੱਖਦੀ ਸੀ, ਅੱਜ ਹੋਰਾਂ ਨੂੰ ਕੰਮ ਕਰਨ ਦੇ ਵੱਲ ਸਿਖਾਉਂਦੀ ਆ। ਪੁੱਤ ਮਨਪ੍ਰੀਤ, ਰੋ ਨਾ ਪੁੱਤ, ਹੁਣ ਤੈਨੂੰ ਮੈਂ ਬੇਬੇ ਬੰਸੋ ਮਿਲ ਗਈ। ਤੇਰੀ ਇੱਛਾ ਸੀ ਨਾ ਮੈਨੂੰ ਮਿਲਣ ਦੀ, ਵੇਖ ਤੇਰੇ ਸਾਹਮਣੇ। ਮਨਪ੍ਰੀਤ ਆਪਣੇ ਹੰਝੂ ਪੂੰਝੇ ਬੇਬੇ ਨੂੰ ਖੁਸ਼ੀ ਨਾਲ ਦੋਵੇਂ ਹੱਥਾਂ ਤੋਂ ਫੜ ਬੈੱਡ ਉੱਪਰ ਬਿਠਾਉਂਦੀ ਆ। ਬੇਬੇ ਨੂੰ ਵਾਰ-ਵਾਰ ਗਲ ਨਾਲ ਲਗਾਉਂਦੀ ਆ। ਅਮਨ ਬੇਬੇ ਲਈ ਚਾਹ ਪਾਣੀ ਲੈ ਆ, ਅੱਜ ਮੇਰੀ ਬੇਬੇ ਬੰਸੋ ਮਿਲੀ ਮੈਨੂੰ। ਇਸ ਤੋਂ ਪਹਿਲਾਂ ਕਿ ਮਨਪ੍ਰੀਤ ਕੁਝ ਹੋਰ ਬੋਲਦੀ, ਉਸ ਨੂੰ ਆਪਣੀ ਬੇਟੀ ਦੇ ਬੁਲਾਉਣ ਦੀ ਆਵਾਜ਼ ਸੁਣਦੀ ਆ। ਮੰਮਾ ਜੀ, ਮੰਮਾ ਜੀ। ਆਪਣੇ ਨਿੱਕੇ ਹੱਥਾਂ ਨਾਲ ਆਪਣੀ ਮੰਮੀ ਦੇ ਪੱਟਾਂ ਉੱਤੇ ਹੱਥ ਨਾਲ ਨਿੱਕੇ ਨਿੱਕੇ ਥੱਪੜ ਮਾਰ ਬੁਲਾ ਰਹੇ ਹੁੰਦੇ ਆ। ਮਨਪ੍ਰੀਤ ਇੱਕ ਡੂੰਘੀ ਸੋਚ ਵਿੱਚੋਂ ਬਾਹਰ ਨਿਕਲਦੀ ਆ। ਅਸਲ ਵਿੱਚ ਉਸ ਨੂੰ ਲੱਗਦਾ ਹੀ ਨਹੀਂ ਬੇਬੇ ਬੰਸੋ ਪ੍ਰਾਣ ਤਿਆਗ ਚੁੱਕੀ ਆ। ਉਸ ਦਾ ਬੇਬੇ ਨਾਲ ਲਗਾਵ ਹੀ ਇੰਨਾ ਸੀ ਕਿ ਡੂੰਘੀਆਂ ਸੋਚਾਂ ਉਹਨੂੰ ਸੁਪਨੇ ਬਣ ਬਣ ਘੇਰਨ ਲੱਗ ਗਈਆਂ। ਬੱਚੇ ਮਾਫ਼ ਕਰ ਦੇ, ਥੋੜ੍ਹਾ ਸਿਰ ਜਿਹਾ ਭਾਰਾ ਹੋ ਰਿਹਾ ਸੀ, ਤੇਰੀ ਆਵਾਜ਼ ਹੀ ਨਹੀਂ ਸੁਣੀ। ਕੀ ਚਾਹੀਦਾ ਮੇਰੇ ਬੱਚੇ ਨੂੰ ਖਾਣ ਨੂੰ? ਭੁੱਖ ਲੱਗੀ ਹੋਣੀ ਆ, ਹਨਾ? ਨਹੀਂ ਮੰਮਾ ਜੀ, ਉਹ ਬਾਹਰ ਇੱਕ ਬੀਬੀ ਜੀ ਬੁਲਾ ਰਹੇ ਆ ਤੁਹਾਨੂੰ। ਨੂਰ ਪਿਆਰੀ ਜਿਹੀ ਆਵਾਜ਼ ਨਾਲ ਉੱਤਰ ਦਿੰਦੀ ਆ। ਮੈਨੂੰ? ਅਮਨ ਦੇਖ ਤਾਂ, ਮੈਨੂੰ ਤਾਂ ਸ਼ਾਇਦ ਕੋਈ ਹੁਣ ਪਿੰਡ ਵਿੱਚ ਪਹਿਚਾਣਦਾ ਵੀ ਨਹੀਂ ਹੋਣਾ। ਕੌਣ ਹੋ ਸਕਦਾ ਅਮਨ, ਦੇਖ ਸਕਦੀ ਹਾਂ? ਅਮਨ ਬਾਹਰ ਜਾਂਦੀ ਅਮਨ ਦਾ ਮੂੰਹ ਖੁੱਲ੍ਹਾ ਹੀ ਰਹਿ ਜਾਂਦਾ ਹੈ ਇਹ ਕਹਿੰਦੇ ਹੋਏ, ਬੇਬੇ ਬੰਸੋ। ਅਮਨ ਫਟਾਫਟ ਬਾਹਰ ਆਉਂਦੀ ਆ। ਬੇਬੇ ਬੋਲਦੀ ਆ, ਪੁੱਤ ਤੂੰ ਮਨਪ੍ਰੀਤ ਹੈ ਨਾ?
ਮਨਪ੍ਰੀਤ ਕੁਝ ਬੋਲਦੀ, ਬੇਬੇ ਪਹਿਲਾਂ ਹੀ ਬੋਲ ਪੈਂਦੀ ਆ, ਹੈਰਾਨ ਨਾ ਹੋਵੋ, ਮੈਂ ਪੁੱਤ ਬੇਬੇ ਬੰਸੋ ਨਹੀਂ ਹਾਂ। ਹਾਲਾਂਕਿ ਜਿਹੜਾ ਵੀ ਮੈਨੂੰ ਪਹਿਲੀ ਵਾਰ ਦੇਖਦਾ ਹੈ, ਬੇਬੇ ਬੰਸੋ ਨਾਮ ਨਾਲ ਹੀ ਸੰਬੋਧਨ ਕਰਦਾ ਹੈ। ਬੇਬੇ ਬੰਸੋ ਦੀ ਚੰਗਿਆਈ ਦੇ ਚਰਚੇ ਹੀ ਐਨੇ ਆ ਪੁੱਤ ਕਿ ਹਰ ਕੋਈ ਉਸ ਦੀ ਸਿਫਤ ਕਰਦਾ ਹੈ। ਮੈਂ ਪੁੱਤ ਬੇਬੇ ਬੰਸੋ ਦੀ ਛੋਟੀ ਭੈਣ ਆਂ। ਜਦੋਂ ਦੀ ਬੇਬੇ ਬੰਸੋ ਖਤਮ ਹੋਈ ਆ, ਮੈਂ ਇਸ ਪਿੰਡ ਵਿੱਚ ਹੀ ਰੁਕੀ ਹੋਈ ਹਾਂ। ਪੁੱਤ ਤੈਨੂੰ ਮਿਲਣ ਲਈ ਰੁਕੀ ਸੀ। ਪੁੱਤ, ਮੇਰੀ ਭੈਣ ਜਾਂਦੀ ਵਾਰ ਕੁਝ ਕਾਗਜ਼ ਮੈਨੂੰ ਫੜਾ ਕੇ ਗਈ ਸੀ ਕਿ ਇਹ ਕਾਗਜ਼ ਸਿਰਫ ਮਨਪ੍ਰੀਤ ਨੂੰ ਹੀ ਦੇਣੇ ਹਨ। ਜਿਵੇਂ ਕਿ ਤੇਰੇ ਆਉਣ ਦਾ ਮੇਰੀ ਭੈਣ ਨੂੰ ਪਹਿਲਾਂ ਹੀ ਪਤਾ ਸੀ, ਉਹਨੇ ਸਿਰਫ ਤੇਰਾ ਹੀ ਜ਼ਿਕਰ ਕੀਤਾ ਸੀ। ਉਂਝ ਤਾਂ ਆਖਰੀ ਵਕਤ ਉਹਨੇ ਆਪਣੇ ਪੰਜ ਪੁੱਤਰਾਂ ਨੂੰ ਮਿਲਣ ਲਈ ਗੁਰੂ ਘਰ ਪਾਠ ਰਖਵਾਉਣ ਦੇ ਬਹਾਨੇ ਬੁਲਾਇਆ ਸੀ। ਉਹ ਸਭ ਨੂੰ ਮਿਲ ਕੇ ਆਪਣੇ ਦੋਹਤੇ ਪੜੋਤੇ ਸਭ ਨੂੰ ਖੜਾਇਆ ਉਸਨੇ। ਅਖੰਡ ਪਾਠ ਦੇ ਆਖਰੀ ਦਿਨ ਸਭਨਾਂ ਨੂੰ ਕਿਹਾ, ਨਾਮ ਸਿਮਰਨ ਕਰਨਾ, ਸੱਚ ਦਾ ਸਾਥ ਦੇਣਾ। ਫਿਰ ਅਰਦਾਸ ਸਮੇਂ ਹੀ ਆਖਰੀ ਸਾਹ ਲਏ। ਇਹ ਕਾਗਜ਼ ਉਹਨੇ ਮੈਨੂੰ ਉਸ ਦਿਨ ਹੀ ਫੜਾਈ ਸੀ। ਮੈਨੂੰ ਸਪੈਸ਼ਲ ਬੁਲਾਇਆ ਸੀ ਅਖੰਡ ਪਾਠ ਲਈ, ਜਿਵੇਂ ਕਿ ਉਸ ਨੂੰ ਪਤਾ ਸੀ ਕਿ ਉਸ ਦਾ ਆਖਰੀ ਵਕਤ ਆ ਗਿਆ ਹੋਵੇ। ਇਹ ਕਾਗਜ਼ਾਤ ਕੀ ਨੇ, ਮੈਨੂੰ ਨਹੀਂ ਪਤਾ। ਪੁੱਤ ਤੂੰ ਪੜ੍ਹ ਕੇ ਵੇਖ ਤਾਂ। ਮਨਪ੍ਰੀਤ ਬੇਬੇ ਨੂੰ ਪਹਿਲਾਂ ਅੰਦਰ ਆਉਣ ਲਈ ਕਹਿੰਦੀ ਆ, ਫਿਰ ਪਾਣੀ ਦੇ ਕੇ ਕਾਗਜ਼ ਫੜਦੀ ਆ ਤੇ ਕਾਗਜ਼ ਫੜ ਕੇ ਪੜ੍ਹਨੇ ਸ਼ੁਰੂ ਕਰ ਦਿੰਦੀ ਆ। ਇਹ ਕਾਗਜ਼ ਸ਼ਾਇਦ ਬੇਬੇ ਬੰਸੋ ਕਿਸੇ ਤੋਂ ਲਿਖਵਾਉਂਦੀ ਰਹੀ ਸੀ। ਇੱਕ ਚਿੱਠੀ ਪੱਤਰ ਵਾਂਗ ਲੱਗਦਾ, ਵਿੱਚ ਕੁਝ ਸਰਕਾਰੀ ਦਸਤਾਵੇਜ਼ ਵੀ ਹੁੰਦੇ ਹਨ। ਕੁੱਲ ਮਿਲਾ ਕੇ ਬਾਰਾਂ ਤੇਰਾਂ ਕਾਗਜ਼ ਸੀ, ਜਿਨ੍ਹਾਂ ਦਾ ਰੰਗ ਵੀ ਪੀਲਾ ਜਿਹਾ ਹੋਇਆ ਪਿਆ ਸੀ। ਮੈਂ ਹਰਬੰਸ ਕੌਰ, ਪਤਨੀ ਸਵਰਗਵਾਸੀ ਟਹਿਲ ਸਿੰਘ, ਆਪਣੇ ਜੀਵਨ ਦੇ ਸਭ ਪਹਿਲੂਆਂ ਨੂੰ ਉਜਾਗਰ ਕਰਨ ਕਰਨ ਜਾ ਰਹੀ ਹਾਂ। ਮੇਰਾ ਜਨਮ ਬੀਕਾਨੇਰ ਵਿੱਚ ਹੋਇਆ। ਮੈਂ ਆਪਣਾ ਬਚਪਨ ਵੀ ਉੱਥੇ ਗੁਜ਼ਾਰਿਆ। ਅੱਲ੍ਹੜ ਵਰੇਸ ਵਿੱਚ ਮੈਂ ਬਹੁਤ ਸੋਹਣੀ ਸੁਨੱਖੀ ਮੁਟਿਆਰ ਸੀ। ਐਵੇਂ ਨਾਲ ਦੀਆਂ ਕੁੜੀਆਂ ਮੈਨੂੰ ਆਖਦੀਆਂ। ਸਾਡੇ ਵੇਂਦਿਆਂ ਵਿੱਚ ਆਮ ਤੌਰ ਹਰ ਘਰ ਦੀ ਮੁਟਿਆਰ ਘੱਗਰਾ ਨਾਲ ਲੰਬੀ ਗੁੱਤ ਅਤੇ ਸਿਰ ਉੱਪਰ ਕਿਰਨ ਗੋਟੇ ਵਾਲੀ ਚੁੰਨੀ ਲੈ ਕੇ ਰੱਖਦੀ ਸੀ। ਉਹਨਾਂ ਵੇਲਿਆਂ ਵਿੱਚ ਮੈਂ ਆਪਣੀਆਂ ਸਹੇਲੀਆਂ ਨਾਲ ਨਹਿਰ ਤੋਂ ਪਾਣੀ ਭਰ ਕੇ ਲੈ ਆਉਂਦੀ ਹੁੰਦੀ ਸੀ, ਜਦੋਂ ਟਹਿਲ ਸਿੰਘ ਮੈਨੂੰ ਚੋਰੀ-ਚੋਰੀ ਤੱਕਦਾ ਰਹਿੰਦਾ ਸੀ। ਮੇਰਾ ਭਰਵਾਂ ਸਰੀਰ, ਨੱਕ ਦਾ ਕੋਕਾ ਟਹਿਲ ਸਿੰਘ ਦੀ ਪਸੰਦ ਬਣ ਗਿਆ। ਬੀਕਾਨੇਰ ਦੇ ਕਹਿੰਦੇ ਕਹਾਉਂਦੇ ਜੱਦੀ ਸਰਦਾਰਾਂ ਘਰੋਂ ਮੈਨੂੰ ਰਿਸ਼ਤਾ ਆਇਆ। ਭਾਵੇਂ ਸ਼ਾਨ ਦੇ ਤਰਖਾਣ ਸੀ, ਪਰ ਪੂਰੇ ਇਲਾਕੇ ਵਿੱਚ ਟਹਿਲ ਸਿੰਘ ਦੇ ਪਰਿਵਾਰ ਦੀਆਂ ਧੂਮਾਂ ਸੀ। ਪਰ ਵੰਡ ਵੇਲੇ ਇਹ ਧੂਮਾਂ ਉੱਜੜ-ਪੁੱਜੜ ਗਈਆਂ। ਟਹਿਲ ਸਿੰਘ ਦੀ ਵੀ ਮੌਤ ਹੋ ਗਈ। ਮੇਰੀ ਕੁੱਖੋਂ ਪੰਜ ਮੁੰਡੇ ਅਤੇ ਚਾਰ ਕੁੜੀਆਂ ਦਾ ਜਨਮ ਹੋਇਆ। ਨਿੱਕਾ ਮੁੰਡਾ ਤੇ ਕੁੜੀ ਤਾਂ ਹਲੇ ਗੋਦੀ ਹੀ ਸੀ, ਵੱਡਾ ਮੁੰਡਾ ਕਮਾਉਣ ਜੋਗਾ ਹੋ ਗਿਆ ਸੀ। ਅਸੀਂ ਉੱਜੜ ਕੇ ਗੱਡਿਆਂ ਉੱਪਰ ਕੋਹਾਂ ਮੀਲਾਂ ਦਾ ਸਫ਼ਰ ਤੈਅ ਕਰਕੇ ਟਹਿਲ ਸਿੰਘ ਦੇ ਦਾਦੇ ਭਰਾ ਦੇ ਪਿੰਡ ਸਮਰਾਲੇ ਦੇ ਨੇੜੇ ਆ ਕੇ ਵਸ ਗਏ।
ਇੱਥੇ ਆ ਕੇ ਅਸੀਂ ਪੰਜ ਕਿੱਲੇ ਜ਼ਮੀਨ ਖਰੀਦ ਲਈ। ਮੈਂ ਦਿਨ ਭਰ ਖੇਤਾਂ ਵਿੱਚ ਮੂੰਗਫਲੀ ਤੋੜਨੀ, ਫਿਰ ਵੇਚ ਕੇ ਪੈਸਿਆਂ ਧੇਲਿਆਂ ਨਾਲ ਜਵਾਕਾਂ ਦੀਆਂ ਪੁਸ਼ਾਕਾਂ ਖਰੀਦਣੀਆਂ। ਮੌਸਮ ਦੇ ਹਿਸਾਬ ਨਾਲ ਹਰ ਫਸਲ ਹੱਥੀਂ ਬਿਜਲੀ ਬਲਦਾਂ ਨਾਲ ਵਹਾਈ ਕਰਨੀ। ਲੋੜ ਪੈਣ ਉੱਤੇ ਖੂਹ ਗੇੜਨਾ। ਮੇਰਾ ਸਾਥ ਦੇਣ ਲਈ ਬਸ ਮੇਰਾ ਵੱਡਾ ਮੁੰਡਾ ਹੀ ਸੀ। ਬਾਕੀ ਸਭ ਕੰਮ ਮੈਂ ਖੁਦ ਮਰਦ ਬਣ ਕੇ ਕੀਤੇ। ਖੇਤਾਂ ਵਿੱਚੋਂ ਖੁਦ ਹੀ ਨੜ ਚੁਗਣਾ ਤਾਂ ਜੋ ਵਾਧੂ ਅਨਾਜ ਕੋਈ ਹੋਰ ਨਾ ਲੈਣ ਜਾਵੇ। ਉਸ ਨੜ ਤੋਂ ਇਕੱਤਰ ਦਾਣੇ ਘਰ ਰੱਖ ਲੈਣੇ, ਬਾਕੀ ਫਸਲ ਵੱਡੇ ਜ਼ਿਮੀਂਦਾਰਾਂ ਨੂੰ ਵੇਚ ਦੇਣੀ। ਜਿਵੇਂ ਤਿਵੇਂ ਕਰਕੇ ਮੈਂ ਤਿੰਨ ਕਮਰਿਆਂ ਵਾਲਾ ਕੱਚਾ ਕੋਠਾ ਸੱਤ ਲਿਆ। ਇੱਕ ਰਸੋਈ ਬਣਾ ਲਈ ਤੇ ਸਾਹਮਣੇ ਇੱਕ ਵਰਾਂਡਾ। ਬਹੁਤ ਵਧੀਆ ਗੁਜ਼ਾਰਾ ਹੋਣ ਲੱਗਾ। ਸਾਰੇ ਨਿਆਣਿਆਂ ਨੂੰ ਸਕੂਲ ਪੜ੍ਹਨ ਲਗਾ ਦਿੱਤਾ। ਵੱਡੇ ਮੁੰਡੇ ਨੂੰ ਬਿਜਲੀ ਮਹਿਕਮੇ ਵਿੱਚ ਫੋਰਮੈਨ ਦੀ ਨੌਕਰੀ ਮਿਲ ਗਈ। ਭਲੇ ਵੇਲਿਆਂ ਦੀਆਂ ਗੱਲਾਂ, ਜਿਸ ਰੁਪਈਆ ਹੁੰਦਾ ਸੀ, ਉਸ ਨੂੰ ਸ਼ਾਹੂਕਾਰ ਦਾ ਅਹੁਦਾ ਦਿੱਤਾ ਜਾਂਦਾ ਸੀ। ਚਾਂਦੀ ਦੇ ਰੁਪਈਏ ਦਾ ਚੱਲਣ ਸੀ। ਡਬਲੀ ਪੈਸੇ ਨਾਲ ਹੱਟੀ ਤੋਂ ਸੌਦਾ ਪੱਤਾ ਆ ਜਾਂਦਾ ਸੀ। ਇਹ ਡਬਲੀ ਪੈਸਾ ਤਾਂਬੇ ਦਾ ਬਣਿਆ ਹੁੰਦਾ ਸੀ। ਇਸ ਵਿੱਚ ਇੱਕ ਗੋਲਾਕਾਰ ਛੇਕ ਹੁੰਦਾ ਸੀ। ਉਹਨਾਂ ਵੇਲਿਆਂ ਵਿੱਚ ਇਸ ਸਭ ਨਾਲ ਗੁਜ਼ਾਰਾ ਵਾਧੂ ਹੁੰਦਾ ਸੀ। ਦਸ ਪੜ੍ਹਿਆਂ ਨੂੰ ਸਰਕਾਰੀ ਨੌਕਰੀ ਮਿਲ ਜਾਂਦੀ ਸੀ। ਮੇਰੇ ਪੁੱਤ ਨੂੰ ਵੀ ਮਿਲ ਗਈ। ਹੁਣ ਉਸ ਦੀ ਤਨਖਾਹ ਨਾਲ ਬਹੁਤ ਵਧੀਆ ਗੁਜ਼ਾਰਾ ਹੁੰਦਾ ਸੀ। ਮਹੀਨੇ ਪੰਜ ਸੌ ਰੁਪਈਆ ਆਉਂਦਾ ਸੀ। ਸਾਰਾ ਟੱਬਰ ਆਰਾਮ ਨਾਲ ਰਹਿੰਦਾ ਸੀ। ਜਵਾਕ ਪੜ੍ਹਦੇ ਵੀ ਸੀ, ਫੀਸਾਂ ਵੀ ਭਰਦੇ ਸੀ। ਮੈਂ ਨਾਲ-ਨਾਲ ਸਿਲਾਈ ਅਤੇ ਬੁਣਾਈ ਦਾ ਕੰਮ ਕਰਦੀ ਸੀ, ਜਿਸ ਨਾਲ ਮੈਂ ਲੋਕਾਂ ਦੇ ਖੱਦਰ ਦੇ ਕੱਪੜੇ ਬਣਾਉਣੇ, ਨਾਲ ਇੱਕ ਸੀਜ਼ਨ ਆਪਣੇ ਟੱਬਰ ਲਈ ਵੀ ਨਵਾਂ ਖੱਦਰ ਬਣਾ ਲੈਣਾ। ਐਵੇਂ ਹੌਲੀ-ਹੌਲੀ ਕਰਦੇ ਮੈਂ ਕੁੜੀਆਂ ਲਈ ਦਾਜ ਬਣਾਉਣਾ ਸ਼ੁਰੂ ਕਰ ਦਿੱਤਾ। ਅੱਡੇ ਉੱਪਰ ਬਹੁਤ ਦਰੀਆਂ ਬੁਣੀਆਂ, ਕੱਲੀ-ਕੱਲੀ ਕੁੜੀ ਲਈ ਗਿਆਰਾਂ-ਗਿਆਰਾਂ ਬਿਸਤਰੇ ਬਣਾ ਦਿੱਤੇ। ਦੂਜਾ ਮੁੰਡਾ ਵੀ ਵਕਾਂਦੜੀ ਵਰੇਸ ਵਾਲਾ ਹੋ ਗਿਆ ਸੀ। ਪੜ੍ਹਾਇਆ ਲਿਖਾਇਆ ਸਾਰਿਆਂ ਨੂੰ ਵਧੀਆ, ਇਸ ਲਈ ਉਹਨਾਂ ਨੂੰ ਬੈਂਕ ਵਿੱਚ ਨੌਕਰੀ ਮਿਲ ਗਈ। ਹੁਣ ਮੇਰੇ ਦੋ ਪੁੱਤ ਮੇਰੇ ਬਰਾਬਰ ਕਮਾਉਣ ਲੱਗੇ ਸੀ। ਦੋਨਾਂ ਦੀ ਨੌਕਰੀ ਵੀ ਨੇੜੇ ਹੀ ਸੀ। ਵੱਡਾ ਅਜੀਤ ਸਿੰਘ ਘੁਲਾਲ ਬਿਜਲੀ ਮਹਿਕਮੇ ਵਿੱਚ ਕੰਮ ਕਰਦਾ ਸੀ। ਉਸ ਤੋਂ ਛੋਟਾ ਸਵਰਨ ਸਿੰਘ ਸਮਰਾਲੇ ਬੈਂਕ ਵਿੱਚ ਮੁਨੀਮ ਲੱਗ ਗਿਆ ਸੀ। ਹੁਣ ਚੰਗਾ ਪੈਸਾ ਧੇਲਾ ਆਉਣ ਲੱਗ ਗਿਆ ਸੀ। ਸੋਚਿਆ ਵੱਡੀ ਕੁੜੀ ਸਵਰਨੋ ਦਾ ਵਿਆਹ ਕਰ ਦਈਏ। ਉਸ ਲਈ ਬਹੁਤ ਚੰਗੇ ਘਰ ਦਾ ਸਰਕਾਰੀ ਸਕੂਲ ਵਿੱਚ ਪੜ੍ਹਾਉਂਦਾ ਮੁੰਡਾ ਮਿਲ ਗਿਆ। ਉੱਥੇ ਵਿਆਹ ਕਰ ਦਿੱਤਾ। ਉਦੋਂ ਬਰਾਤ ਇੱਕ ਇੱਕ ਹਫ਼ਤਾ ਆ ਕੇ ਰਹਿੰਦੀ ਹੁੰਦੀ ਸੀ। ਪਿੰਡ ਵਿੱਚ ਅਸੀਂ ਪਹਿਲੇ ਚੜ੍ਹਦੀ ਦੇ ਤਰਖਾਣ ਸੀ, ਜਿਨ੍ਹਾਂ ਨੇ ਪਿੰਡ ਵਿੱਚ ਵਿਆਹ ਵਿੱਚ ਪਹਿਲੀ ਵਾਰੀ ਮਿਠਾਈ ਦੀਆਂ ਚਾਰ ਆਈਟਮਾਂ ਪਾਈਆਂ ਸੀ। ਬੰਨੇ ਚੰਨੇ ਲੱਡੂ, ਜਲੇਬੀ, ਅਬੰਤਰੀ, ਪੀਲੀ ਬਰਫੀ ਨੇ ਧੂਮਾਂ ਪਵਾ ਦਿੱਤੀਆਂ। ਮੇਰੇ ਕੋਲ ਮੇਰੀ ਸੱਸ ਦਾ ਦਿੱਤਾ ਰਾਣੀ ਹਾਰ, ਇੱਕ ਸੋਨੇ ਦਾ ਕਲਿੱਪ, ਟਿੱਕਾ, ਚਾਰ ਚੂੜੀਆਂ ਸੀ। ਮੈਂ ਦੋ ਚੂੜੀਆਂ ਭੰਨਾ ਕੇ ਕੁੜੀ ਲਈ ਗਹਿਣੇ ਬਣਾ ਦਿੱਤੇ। ਮੁੰਡੇ ਨੂੰ ਵੀ ਟੂਮ ਪਾ ਦਿੱਤੀ ਸੀ।
ਵਿਆਹ ਤਾਂ ਆਪ ਹੀ ਵੱਡਾ ਕਰਨਾ ਸੀ, ਮੁੰਡਾ ਸਰਕਾਰੀ ਮਾਸਟਰ ਜੋ ਲੱਗਾ ਸੀ। ਚਲੋ ਇੱਕ ਕੁੜੀ ਦਾ ਵਿਆਹ ਨਿਬੜਿਆ, ਹੁਣ ਜ਼ਮੀਨ ਅਸੀਂ ਵਟਾਈ ਉੱਤੇ ਵਾਹੁਣ ਲੱਗ ਗਏ ਸੀ। ਮੇਰੇ ਤੋਂ ਵੀ ਜ਼ਿਆਦਾ ਕੰਮ ਨਹੀਂ ਹੁੰਦਾ ਸੀ। ਵਟਾਈ ਤੇ ਦੋ ਖਰਚ ਪੱਤਾ ਹੋਣਾ, ਅੱਧੋ ਅੱਧ ਹੋ ਜਾਣਾ, ਅਗਲਿਆਂ ਦਾਣੇ ਘਰ ਛੱਡ ਜਾਣੇ। ਮੁੰਡੇ ਤਿੰਨ ਪੜ੍ਹਦੇ ਸੀ, ਦੋ ਨੌਕਰੀ ਉੱਪਰ ਜਾਂਦੇ ਸੀ, ਇਸ ਕਰਕੇ ਖੇਤੀ ਕਰ ਨਹੀਂ ਸਕਦੇ ਸੀ। ਤੀਜੇ ਮੁੰਡੇ ਨੇ ਜਦੋਂ ਦਸਵੀਂ ਪਾਸ ਕੀਤੀ, ਉਸਨੇ ਰੌਲਾ ਪਾ ਲਿਆ, ਫੌਜੀ ਬਣਨਾ। ਉੱਚਾ ਲੰਬਾ ਕੱਦ ਕਾਠ, ਉੱਪਰੋਂ ਸੋਹਣਾ ਸੁਨੱਖਾ, ਫੌਜ ਦੀ ਭਰਤੀ ਨਿਕਲੀ। ਮੇਰਾ ਪੁੱਤ ਸੁਖਚੈਨ ਫੌਜ ਦੇ ਵਿੱਚ ਭਰਤੀ ਹੋ ਗਿਆ। ਜਿਸ ਮਾਂ ਦੇ ਤਿੰਨ ਪੁੱਤਰ ਸਰਕਾਰੀ ਨੌਕਰੀ ਕਰਦੇ ਹੋਣ, ਉਸ ਦਾ ਜਿਗਰਾ ਤੇ ਅਹੁਦਾ ਉਵੇਂ ਵੱਡਾ ਹੋ ਹੀ ਜਾਂਦਾ ਹੈ। ਪਿੰਡ ਦੇ ਸਾਰੇ ਲੋਕ ਬੜਾ ਹੀ ਆਦਰ ਮਾਣ ਦਿੰਦੇ ਸੀ, ਪਰ ਮੈਂ ਕਦੇ ਵੀ ਮਾਣ ਨਹੀਂ ਕੀਤਾ ਸੀ। ਮੈਂ ਦੇਖਿਆ ਸੀ ਉਜਾੜੇ ਤੋਂ ਉੱਚੀਆਂ ਕੰਧਾਂ ਦੇ ਬਣੇ ਮਕਾਨ ਨੂੰ, ਨਾ ਹੀ ਮੈਂ ਸਿਲਾਈ ਬੁਣਾਈ ਛੱਡੀ। ਕੁੜੀਆਂ ਨੂੰ ਵੀ ਹਰ ਇੱਕ ਕੰਮ ਵਿੱਚ ਨਿਪੁੰਨਤਾ ਦਿੱਤੀ। ਮੇਰੀਆਂ ਬਣਾਈਆਂ ਕਰੋਸ਼ੀਆਂ ਦੀਆਂ ਚਾਦਰਾਂ ਦੀ ਮੰਗ ਐਨੀ ਸੀ ਕਿ ਆਂਢ ਗੁਆਂਢ ਦੀਆਂ ਔਰਤਾਂ ਨੂੰ ਵੀ ਬਣਾ ਬਣਾ ਦਿੱਤੀਆਂ। ਇੰਨਾ ਪੜ੍ਹਦੇ ਪੜ੍ਹਦੇ ਮਨਪ੍ਰੀਤ ਦੀਆਂ ਅੱਖਾਂ ਵਿੱਚੋਂ ਅੱਥਰੂ ਚੋਣ ਲੱਗ ਗਏ ਹਨ, ਕਿਉਂਕਿ ਉਹਨਾਂ ਨੇ ਵੀ ਸਾਰਾ ਕੰਮ ਬੇਬੇ ਬੰਸੋ ਤੋਂ ਹੀ ਸਿੱਖਿਆ ਸੀ। ਉਹ ਬੇਬੇ ਵੱਲੋਂ ਲਿਖਵਾਇਆ ਖਤ ਗਿੱਲਾ ਹੋ ਜਾਂਦਾ ਹੈ। ਮੰਮਾ ਜੀ, ਤੁਸੀਂ ਰੋ ਕਿਉਂ ਰਹੇ ਹੋ? ਬੇਬੇ ਬੰਸੋ ਦੀ ਭੈਣ ਲਾਗੇ ਬੈੱਡ ਉੱਪਰ ਬੈਠੀ ਹੁੰਦੀ ਆ। ਉਹ ਨੂਰ ਨੂੰ ਕੋਲ ਗੋਦੀ ਵਿੱਚ ਬਿਠਾਉਂਦੇ ਹੋਏ, ਪੁੱਤ, ਮੰਮੀ ਕਹਾਣੀ ਸੁਣਾ ਰਹੀ ਆ ਨਾ, ਜਿਹੜੀ ਬੇਬੇ ਦੀ ਉਹਨੂੰ ਬਹੁਤ ਪਿਆਰ ਕਰਦੀ ਸੀ, ਜਿਵੇਂ ਹੁਣ ਤੇਰੀ ਮੰਮੀ ਤੈਨੂੰ ਪਿਆਰ ਕਰਦੀ ਆ, ਬਿਲਕੁਲ ਉਵੇਂ। ਅੱਛਾ ਬੇਬੇ ਜੀ, ਮੰਮਾ ਨੂੰ ਤੁਸੀਂ ਫਿਰ ਚੁੱਪ ਕਰਵਾਓ, ਮੈਂ ਹੋਰ ਕਹਾਣੀ ਸੁਣਨੀ ਆ। ਨੂਰ ਆਪਣੀ ਪਿਆਰੀ ਜਿਹੀ ਬੱਚਿਆਂ ਵਾਲੀ ਆਵਾਜ਼ ਵਿੱਚ ਬੋਲਦੀ ਆ। ਮਨਪ੍ਰੀਤ ਥੋੜ੍ਹਾ ਜਿਹਾ ਮੁਸਕਰਾਉਂਦੇ ਹੋਏ ਆਪਣੀ ਧੀ ਦੇ ਮੂੰਹ ਨੂੰ ਪਿਆਰ ਨਾਲ ਪਲੋਸਦੀ ਆ, ਫਿਰ ਅੱਗੇ ਪੜ੍ਹਨਾ ਸ਼ੁਰੂ ਕਰ ਦਿੰਦੀ ਆ। ਹੁਣ ਮੇਰੇ ਪੁੱਤਾਂ ਨੇ ਕੱਚੇ ਮਕਾਨ ਦੀ ਜਗ੍ਹਾ ਨਵਾਂ ਮਕਾਨ ਬਣਾਉਣਾ ਸ਼ੁਰੂ ਕਰ ਦਿੱਤਾ। ਬਹੁਤ ਸੋਹਣਾ ਲਾਲ ਰੰਗ ਦੀਆਂ ਟਾਈਲਾਂ ਇੱਟਾਂ ਨਾਲ ਘਰ ਦਾ ਵਿਹੜਾ ਬਣਾਇਆ ਗਿਆ। ਛੱਤ ਵੀ ਟਾਇਲ, ਇੱਟ, ਬਾਲਿਆਂ ਤੇ ਗਾਡਰਾਂ ਦੀ ਬਣਾਈ ਗਈ। ਪੱਕੀ ਪੌੜੀ ਵੀ ਬਣਾਈ, ਜੋ ਕਿ ਛੱਤ ਉੱਪਰ ਸਿੱਧੀ ਜਾਂਦੀ ਸੀ। ਕੋਈ ਡੰਡਾ ਨਹੀਂ ਸੀ ਫੜਨਾ ਛੱਤ ਉੱਪਰ ਜਾਣ ਲਈ। ਸਾਰੇ ਬੱਚੇ ਤੇ ਮੈਂ ਬਹੁਤ ਖੁਸ਼ ਸੀ। ਹੁਣ ਵਾਰ-ਵਾਰ ਲਿਪਣ ਦੀ ਸਮੱਸਿਆ ਤੋਂ ਨਿਜਾਤ ਮਿਲ ਗਈ ਸੀ। ਵਿਹੜੇ ਵਿੱਚ ਹੁਣ ਧੂੜ ਨਹੀਂ ਉੱਡਣੀ ਸੀ। ਮੀਂਹ ਪੈਣ ਉੱਤੇ ਨਾ ਹੀ ਸਵਾਹ ਚੋਣ ਦਾ ਡਰ ਸੀ। ਘਰ ਪੱਕਾ ਕੀ ਬਣਿਆ, ਰਿਸ਼ਤਿਆਂ ਦੀ ਲੰਬੀ ਲਾਈਨ ਲੱਗ ਗਈ। ਆਖਿਰ ਵੱਡੇ ਮੁੰਡੇ ਦਾ ਚੁੰਨੀ ਚੜਾਵਾ ਲੈ ਹੀ ਆਂਦਾ। ਨਾਲ ਉਹਦੀ ਨੂੰਹ ਦੀ ਦੂਜੀ ਭੈਣ ਹਲੇ ਦਸ ਕੁ ਵਰ੍ਹਿਆਂ ਦੀ ਸੀ, ਨਾਲ ਨਿੱਕਾ ਮੁੰਡਾ ਮੰਗ ਦਿੱਤਾ। ਹੁਣ ਨੂੰਹ ਦੇ ਆਉਣ ਕਾਰਨ ਖਰਚ ਵਿੱਚ ਵਾਧਾ ਹੋ ਗਿਆ ਸੀ। ਉਹ ਵੀ ਕੁਝ ਆਏ ਦਿਨ ਨਵੀਂ ਤੋਂ ਨਵੀਂ ਮੰਗ ਰੱਖਦੀ। ਘਰ ਵਿੱਚ ਮੇਰੇ ਨਾਲ ਬਿਲਕੁਲ ਵੀ ਕੰਮ ਨਹੀਂ ਕਰਵਾਉਂਦੀ ਸੀ। ਉੱਪਰੋਂ ਕਲੇਸ਼ ਪਾਈ ਰੱਖਣਾ ਵੱਖਰਾ। ਚਲੋ ਜੀ, ਮੁੰਡਾ ਵੱਖ ਕਰ ਦਿੱਤਾ। ਦੋ ਕਮਰਿਆਂ ਦਾ ਘਰ ਉਸਨੇ ਆਪਣੀ ਕਮਾਈ ਵਿੱਚੋਂ ਪਾ ਲਿਆ। ਹੁਣ ਮੇਰੇ ਨਾਲ ਚਾਰ ਪੁੱਤਰ ਤੇ ਤਿੰਨ ਧੀਆਂ ਰਹਿੰਦੀਆਂ ਸੀ। ਚੌਥਾ ਮੁੰਡਾ ਮੋਹਾਲੀ ਪੜ੍ਹਨ ਲੱਗ ਗਿਆ। ਉੱਥੇ ਹੀ ਉਹ ਕਾਰਪੈਂਟਰ ਦੇ ਵਿਸ਼ੇ ਦਾ ਪ੍ਰੋਫੈਸਰ ਲੱਗ ਗਿਆ ਇੱਕ ਵੋਕੇਸ਼ਨਲ ਕਾਲਜ ਵਿੱਚ। ਉਸ ਦੀ ਤਨਖਾਹ ਵੀ ਚੰਗੀ ਸੀ ਉੱਥੇ।
ਉੱਥੇ ਹੀ ਉਸ ਨੂੰ ਇੱਕ ਕੁੜੀ ਪਸੰਦ ਆ ਗਈ। ਬਾਕੀ ਦੋ ਨਾਲੋਂ ਪਹਿਲਾਂ ਹੀ ਉਸ ਦਾ ਵਿਆਹ ਕਰ ਦਿੱਤਾ ਗਿਆ। ਸਾਰਾ ਪਰਿਵਾਰ ਖੁਸ਼ ਸੀ। ਜਿਹੜਾ ਮੁੰਡਾ ਫੌਜ ਵਿੱਚ ਸੀ, ਉਹ ਵੱਡੀ ਦੀ ਭੈਣ ਨਾਲ ਮੰਗਿਆ ਸੀ। ਉਹਦਾ ਵੀ ਮੁਕਲਾਵਾ ਲੈ ਆਏ। ਉਹ ਉਸ ਨੂੰ ਨਾਲ ਹੀ ਲੱਦਾਖ ਲੈ ਗਿਆ। ਉੱਥੇ ਉਸਨੇ ਚਾਰ ਧੀਆਂ ਨੂੰ ਜਨਮ ਦਿੱਤਾ। ਹੁਣ ਮੇਰੀ ਨਿੱਕੀ ਕੁੜੀ ਭੋਲੀ ਅਤੇ ਨਿੱਕਾ ਇਹ ਇੱਕੋ ਹਾਣ ਸੀ, ਜੁੜਵਾ ਪੈਦਾ ਹੋਈਆਂ ਸੀ। ਮੈਂ ਦੋਵਾਂ ਦੇ ਵਿਆਹ ਵੀ ਇੱਕੋ ਘਰ ਕਰ ਦਿੱਤੇ। ਚੰਗਾ ਟੱਬਰ ਸੀ, ਆਪਣੀ ਵੈਲਡਿੰਗ ਵਾਲੀ ਵਰਕਸ਼ਾਪ ਸੀ। ਮੇਰੀ ਇੱਕ ਕੁੜੀ ਤੇ ਇੱਕ ਨਿੱਕਾ ਮੁੰਡਾ ਤੇ ਦੂਜੇ ਨੰਬਰ ਵਾਲਾ ਮੁੰਡਾ ਵਿਆਹੁਣ ਤੋਂ ਰਹਿ ਗਏ ਸੀ। ਮੈਨੂੰ ਐਵੇਂ ਲੱਗਾ ਕਿ ਬਹੁਤ ਸਾਰੀ ਜ਼ਿੰਮੇਵਾਰੀ ਜਿਵੇਂ ਮਨ ਤੋਂ ਲੱਥ ਗਈ ਹੈ। ਇੱਕ ਦਿਨ ਨਿੱਕੀ ਕੁੜੀ ਦੇ ਹੱਥ ਪੀਲੇ ਕੀਤੇ, ਉਹ ਮਲੇਸ਼ੀਆ ਵਿਆਹ ਦਿੱਤੀ ਗਈ। ਹੁਣ ਤਾਂ ਘਰ ਚਾਰੇ ਪਾਸਿਓਂ ਸੁੱਖ ਸਮਰਿੱਧੀ ਨਾਲ ਭਰਪੂਰ ਸੀ। ਸਭ ਤੋਂ ਨਿੱਕੇ ਦਸਵੀਂ ਪਾਸ ਹੁੰਦੇ ਹੀ ਇੱਕ ਸਾਲ I T I ਵਿੱਚ ਲਗਾਇਆ ਤੇ ਰੋਡਵੇਜ ਵਿੱਚ ਫੋਰਮੈਨ ਲੱਗ ਗਿਆ। ਉਹਨੂੰ ਦਸ ਪਾਸ ਹੀ ਵਧੀਆ ਨੌਕਰੀ ਮਿਲ ਗਈ। ਪੰਜ ਦੇ ਪੰਜ ਮੁੰਡੇ ਪੰਜ ਹੀ ਸਰਕਾਰੀ ਨੌਕਰੀ ਉੱਪਰ। ਮੇਰਾ ਮਾਣ ਤਾਣ ਪਿੰਡ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਗਿਆ। ਪਰ ਨੂੰਹਾਂ ਨੂੰ ਤਾਂ ਬਣਿਆ ਬਣਾਇਆ ਮਿਲਿਆ ਸੀ। ਉਹਨਾਂ ਨੂੰ ਕੀ ਪਤਾ ਸੀ ਮਿਹਨਤ ਤਾਂ ਕਿਵੇਂ ਕੀਤੀ ਆ। ਆਏ ਦਿਨ ਕਲੇਸ਼ ਹੋਣ ਲੱਗ ਪਿਆ। ਕਾਰਪੈਂਟਰ ਵੀ ਅਲੱਗ ਹੋ ਗਿਆ। ਉਹਦੇ ਦੋ ਮੁੰਡੇ ਇੱਕ ਕੁੜੀ ਹੋਈ। ਤਿੰਨੋਂ ਦੇ ਤਿੰਨ ਇੰਨੇ ਲਾਇਕ ਨਿਕਲੇ, ਆਰਟੀਕਲ ਵਨ ਕੰਪਨੀ ਵਿੱਚੋਂ ਹੀ ਕੈਨੇਡਾ ਸੈੱਟ ਹੋ ਗਏ। ਵੱਡੇ ਦੇ ਦੋ ਮੁੰਡੇ ਦੋਨੋਂ ਕੁਵੈਤ ਭੇਜ ਦਿੱਤੇ ਗਏ। ਬੈਂਕ ਵਾਲੇ ਦਾ ਵੀ ਵਿਆਹ ਹੋ ਗਿਆ, ਉਹ ਵੀ ਅਲੱਗ ਹੋ ਗਿਆ। ਉਹਦੇ ਘਰ ਇੱਕ ਧੀ ਦੋ ਮੁੰਡੇ, ਉਹ ਪਿੰਡ ਹੀ ਰਹੇ ਅਤੇ ਪੜ੍ਹੇ। ਬਸ ਹੁਣ ਘਰ ਵਿੱਚ ਮੈਂ ਅਤੇ ਨਿੱਕਾ ਰਹਿ ਗਿਆ ਸੀ। ਫੋਰਮੈਨ ਹੋਣ ਕਾਰਨ ਕਿਸੇ ਡਰਾਈਵਰ ਨੇ ਹੀ ਰਿਸ਼ਤੇ ਦੀ ਦੱਸ ਪਾਈ। ਨੂੰਹ ਰਾਣੀ ਗਵਾਲੀਅਰ ਤੋਂ ਵਿਆਹ ਕੇ ਲੈ ਆਏ। ਫੌਜੀ ਵੀ ਰਿਟਾਇਰ ਹੋ ਕੇ ਕੈਪਟਨ ਦੇ ਨਾਮ ਨਾਲ ਪਿੰਡ ਵਾਪਸ ਮੁੜਿਆ। ਹੁਣ ਚਾਰ ਧੀਆਂ ਬਾਅਦ ਉਸ ਕੋਲ ਇੱਕ ਪੁੱਤ ਵੀ ਸੀ, ਜੋ ਬਹੁਤ ਹੀ ਲਾਇਕ ਨਿਕਲਿਆ। ਉਹਨੇ ਐਮ ਐਸ ਸੀ ਕੰਪਿਊਟਰ ਦੀ ਪੜ੍ਹਾਈ ਦੇ ਨਾਲ-ਨਾਲ ਆਟਾ ਚੱਕੀ, ਵੈਲਡਿੰਗ ਵਰਕਸ਼ਾਪ, ਕੇਬਲ ਆਪਰੇਟਰ ਬਹੁਤ ਬਿਜ਼ਨਸ ਵਧਾਇਆ। ਪਰ ਸਭ ਨੇ ਆਪਣੇ ਆਪਣੇ ਅਲੱਗ-ਅਲੱਗ ਨਵੇਂ ਘਰ ਬਣਾ ਲਏ। ਮੈਂ ਅਤੇ ਨਿੱਕਾ ਮੁੰਡਾ ਪੁਰਾਣੇ ਘਰ ਵਿੱਚ ਰਹਿੰਦੇ ਰਹੇ। ਜਿਵੇਂ ਜਿਵੇਂ ਮੇਰੀ ਉਮਰ ਵੱਧਦੀ ਗਈ, ਮੇਰੀ ਕੰਮ ਕਰਨ ਦੀ ਤਾਕਤ ਘਟਦੀ ਗਈ। ਹੁਣ ਹੱਡਾਂ ਵਾਲੀ ਵਾਹੀ ਨਹੀਂ ਹੁੰਦੀ ਸੀ। ਨਿੱਕੇ ਮੁੰਡੇ ਦੇ ਘਰ ਦੋ ਮੁੰਡਿਆਂ ਨੇ ਜਨਮ ਲਿਆ। ਮੈਨੂੰ ਦਰਵਾਜ਼ੇ ਨਾਲ ਲੱਗਦੇ ਕਮਰੇ ਵਿੱਚ ਪੱਕਾ ਮੰਜਾ ਡਾਹ ਦਿੱਤਾ। ਹੁਣ ਘਰ ਵਿੱਚ ਨੂੰਹਾਂ ਦੀ ਸਰਦਾਰੀ ਸੀ। ਕੋਈ ਵੀ ਮਿਲਣ ਗਿਲਣ ਆਉਂਦਾ, ਉਸ ਕਮਰੇ ਵਿੱਚ ਆਉਂਦਾ, ਮੁੜ ਜਾਂਦਾ। ਅਗਰ ਕਿਤੇ ਰਸੋਈ ਵਿੱਚ ਕੋਈ ਭਾਂਡਾ ਜੂਠਾ ਰੱਖ ਹੋ ਜਾਣਾ, ਨੂੰਹ ਨੇ ਅੱਗ ਬਬੂਲਾ ਹੋਈ ਫਿਰਨਾ ਕਿ ਹਲੇ ਹੁਣੇ ਤਾਂ ਭਾਂਡੇ ਮਾਂਜੇ ਸੀ, ਫਿਰ ਜੂਠੇ ਕਰ ਗਈ। ਮੈਂ ਡਰਦੀ ਨੇ ਰੋਟੀ ਹੀ ਨਾ ਖਾਣੀ। ਸੋਚਣਾ ਵੱਡੇ ਨੂੰ ਮਿਲ ਆਉਣੀ ਆ, ਉੱਥੇ ਹੀ ਰੋਟੀ ਖਾ ਲਵਾਂਗੀ। ਉਹਨੂੰ ਵੀ ਪਾਣੀ ਹੀ ਮਸਾਂ ਪੁੱਛਣਾ। ਮੈਂ ਬਿਨਾਂ ਕੁਝ ਕਹੇ ਵਾਪਸ ਆ ਜਾਣਾ। ਇੱਕ ਦਿਨ ਫੌਜੀ ਦੇ ਘਰ ਚਲੀ ਗਈ। ਸੋਚਿਆ ਰੱਜਿਆ ਪੁੱਜਿਆ ਮਾਂ ਦੀ ਬਿਠਾਲ ਕੇ ਸੇਵਾ ਕਰੂ। ਮੇਰੇ ਅੱਗੇ ਨੂੰਹ ਨੇ ਝਾੜੂ ਸੁੱਟ ਆਖਿਆ, ਕੰਮ ਉਹਨਾਂ ਦੇ ਕਰਦੀ ਖਾਣ ਇੱਧਰ ਹੀ ਆ ਜਾਂਦੀ, ਜੇ ਇੱਥੇ ਝਾੜੂ ਲਗਾ ਦੇਵੇਂਗੀ ਤੇਰਾ ਕੀ ਕੱਸ ਜਾਊਗਾ।
ਸਾਨੂੰ ਪਤਾ ਹੀ ਆ ਨਿੱਕੇ ਵਾਲੀ ਨਾਲ ਕਿੰਨਾ ਕੰਮ ਕਰਵਾਉਣੀ ਆ। ਬੁੱਢੇ ਸਰੀਰ ਵਿੱਚ ਨਾ ਜਾਨ ਸੀ, ਨਾ ਹੀ ਰੋਣ ਲਈ ਅੱਖਾਂ ਵਿੱਚ ਅੱਥਰੂ। ਇਹ ਉਹ ਦਿਨ ਸੀ ਜਦੋਂ ਮੈਂ ਸਿਰਫ ਲੋਕਾਂ ਦੇ ਘਰ ਮਾੜਾ ਮੋਟਾ ਕੰਮ ਕਰਕੇ ਬੈਠ ਕੇ ਇੱਜ਼ਤ ਨਾਲ ਰੋਟੀ ਖਾਣੀ। ਉਦੋਂ ਹੀ ਮੈਂ ਆਪਣੇ ਗੁਆਂਢ ਵਿੱਚ ਮਨਪ੍ਰੀਤ ਹੋਣਾਂ ਘਰ ਆ ਜਾਣਾ ਸ਼ੁਰੂ ਕੀਤਾ। ਉਦੋਂ ਮਨਪ੍ਰੀਤ ਆਈ ਨੂੰ ਹਲੇ ਇੱਕ ਸਾਲ ਹੀ ਹੋਇਆ ਸੀ। ਉਹ ਵੀ ਆਪਣੇ ਮਾਂ-ਬਾਪ ਤੋਂ ਦੂਰ ਪਿਆਰ ਤੋਂ ਸੱਖਣੀ ਸੀ। ਉਸ ਨੂੰ ਦੇਖ ਮੈਨੂੰ ਮੋਹ ਆਉਣ ਲੱਗ ਗਿਆ। ਕਾਰਪੈਂਟਰ ਕੇ ਹਮੇਸ਼ਾ ਹੀ ਤਾਲਾ ਲੱਗਾ ਰਹਿੰਦਾ ਸੀ। ਉਹ ਜ਼ਿਆਦਾਤਰ ਮੋਹਾਲੀ ਹੀ ਰਹਿੰਦੇ ਸੀ। ਮੈਂ ਆਪਣੀ ਰੋਟੀ ਦਾ ਹਸੀਲਾ ਵਸੀਲਾ ਐਵੇਂ ਹੀ ਲੋਕਾਂ ਨਾਲ ਹੱਸ ਕੇ ਗੱਲਾਂ ਬਾਤਾਂ ਕਰ ਲੈਣੀਆਂ। ਕਿਸੇ ਨੇ ਇੱਜ਼ਤ ਨਾਲ ਚਾਹ ਪੁੱਛੀ, ਚਾਹ ਪੀ ਲੈਣੀ। ਕਿਸੇ ਨੇ ਕਹਿਣਾ ਬੇਬੇ ਰੋਟੀ ਖਾ ਕੇ ਜਾਵੀਂ, ਮੈਂ ਰੋਟੀ ਖਾ ਲੈਣੀ। ਬਦਲੇ ਵਿੱਚ ਕਿਸੇ ਦੇ ਭਾਂਡੇ ਧੋ ਦੇਣੇ, ਕਿਸੇ ਨੂੰ ਸੂਟ ਸਿਲ ਦੇਣਾ, ਕਿਸੇ ਨੂੰ ਮਿੱਟੀ ਦਾ ਚੁੱਲ੍ਹਾ ਬਣਾ ਦੇਣਾ। ਕਈਆਂ ਨੂੰ ਮਾਲਿਸ਼ ਲਈ ਮੇਰੀ ਜ਼ਰੂਰਤ ਪੈਂਦੀ, ਪਰ ਟੱਬਰ ਨੂੰ ਇਹ ਸਭ ਵੀ ਪਸੰਦ ਨਹੀਂ ਸੀ। ਨਿੱਕੇ ਦੇ ਮੁੰਡੇ ਰੌਲਾ ਪਾਉਂਦੇ, ਸਾਡੀ ਬੇਇੱਜ਼ਤੀ ਕਰਵਾਉਂਦੇ ਆ। ਉਸ ਗੱਲ ਦਾ ਵੀ ਕਲੇਸ਼ ਰਹਿਣ ਲੱਗਾ। ਫਿਰ ਮੇਰੇ ਕੋਲ ਇੱਕੋ ਇੱਕ ਸਾਧਨ ਗੁਆਂਢ ਵਾਲਾ ਘਰ ਤੇ ਉਸ ਵਿੱਚ ਰਹਿੰਦੀ ਮਨਪ੍ਰੀਤ। ਇਸ ਤਰ੍ਹਾਂ ਨਾਲ ਮਨਪ੍ਰੀਤ ਨੂੰ ਕੰਮ ਸਿਖਾ ਦਿੰਦੀ, ਨਾਲ ਆਪਣਾ ਰੋਟੀ ਪਾਣੀ ਦਾ ਹੀਲਾ ਵਸੀਲਾ ਕਰ ਲੈਂਦੀ। ਮਨਪ੍ਰੀਤ ਵੀ ਅਗਰ ਮੈਂ ਕਿਤੇ ਨਾ ਜਾਣਾ, ਅੱਜ ਬੇਬੇ ਨਹੀਂ ਆਈ, ਫਿਰ ਹਰਨਾਮੇ ਤੋਂ ਪੁੱਛ ਮੈਨੂੰ ਬੁਲਾਉਣ ਆ ਜਾਂਦੀ। ਹਰਨਾਮੋ ਨੂੰ ਕੰਮ ਦਾ ਲਾਹਾ ਲੱਗਾ ਰਹਿੰਦਾ ਸੀ, ਉਹ ਵੀ ਮਨ੍ਹਾ ਨਾ ਕਰਦੀ। ਜਦੋਂ ਮਨਪ੍ਰੀਤ ਚਲੀ ਗਈ, ਮੇਰੀ ਤਾਂ ਜਿਵੇਂ ਦੁਨੀਆ ਹੀ ਉਜੜ ਗਈ ਸੀ। ਮੈਂ ਬਿਮਾਰ ਰਹਿਣ ਲੱਗ ਪਈ ਸੀ। ਨਾ ਹੀ ਮਨਪ੍ਰੀਤ ਦਾ ਕੋਈ ਅਤਾ ਪਤਾ ਸੀ ਕਿ ਉਸ ਨੂੰ ਮਿਲ ਸਕਦੀ। ਜਿਵੇਂ ਮੇਰੀ ਰੂਹ ਹੀ ਨਿਕਲ ਗਈ ਸੀ। ਮੇਰਾ ਮਨਪ੍ਰੀਤ ਨਾਲ ਬਹੁਤ ਗੂੜ੍ਹਾ ਰਿਸ਼ਤਾ ਸੀ, ਪਰ ਮੈਂ ਆਨੇ ਬਹਾਨੇ ਹਰਨਾਮੋ ਘਰ ਜਾਂਦੀ ਕਿ ਮਨਪ੍ਰੀਤ ਦਾ ਕੁਝ ਪਤਾ ਲੱਗ ਸਕੇ। ਹੁਣ ਹਰਨਾਮੋ ਵੀ ਆਨਾਕਾਨੀ ਕਰਨ ਲੱਗੀ ਸੀ। ਉਹਨੂੰ ਬਸ ਆਪਣੇ ਕੰਮ ਤੱਕ ਮਤਲਬ ਸੀ ਕਿ ਜਾਂ ਮੈਂ ਰੋਟੀਆਂ ਬਣਾ ਦੇਵਾਂ ਜਾਂ ਫਿਰ ਭਾਂਡੇ ਮਾਂਜ ਆਵਾਂ। ਬੁੱਢੇ ਹੱਡਾਂ ਵਿੱਚ ਇੰਨਾ ਬਲ ਕਿੱਥੇ ਕਿ ਕੁੰਬੜੇ ਸਰੀਰ ਨਾਲ ਲੋਕਾਂ ਦੇ ਭਾਂਡੇ ਧੋਂਦੇ ਫਿਰਨ। ਉਹ ਕਹਿੰਦੇ ਹੁੰਦੇ ਆ, ਸਿੱਕਾ ਖੋਟਾ ਆਪਣਾ, ਬਾਣੀਏ ਨੂੰ ਕੀ ਦੋਸ਼। ਮੇਰੀ ਔਲਾਦ ਚੰਗੀ ਹੁੰਦੀ ਜ਼ਰੂਰਤ ਹੀ ਨਹੀਂ ਸੀ। ਆਖਿਰ ਮੈਂ ਰੋਜ਼ ਗੁਰੂ ਘਰ ਜਾਣ ਲੱਗ ਪਈ। ਉੱਥੇ ਲੰਗਰ ਪਾਣੀ ਛਕਣਾ, ਉੱਥੇ ਮਾੜੀ ਮੋਟੀ ਸੇਵਾ ਆਰਾਮ ਕਰਨਾ, ਬੀਬੀਆਂ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਲੈਣੀਆਂ। ਇੱਕ ਦਿਨ ਫੌਜੀ ਮੈਨੂੰ ਕਾਰ ਵਿੱਚ ਲੈਣ ਆਇਆ, ਅਕੇ ਬੀਬੀ ਚੱਲ ਤੈਨੂੰ ਲੈਣ ਆਇਆ। ਮੈਨੂੰ ਸਮਝ ਨਾ ਆਵੇ ਇਹ ਦਿਨ ਕਿਵੇਂ ਚੜ੍ਹਿਆ ਲੱਗਦਾ, ਪਰਮਾਤਮਾ ਨੇ ਹੀ ਮਨ ਮਿਹਰ ਪਾ ਦਿੱਤੀ। ਘਰ ਜਾ ਕੇ ਪਤਾ ਲੱਗਾ ਮੇਰੇ ਤੋਂ ਧੱਕੇ ਨਾਲ ਘਰ ਦੀ ਵਸੀਅਤ ਬਣਾਉਣ ਲੱਗੇ ਆ, ਜਿਸ ਵਿੱਚ ਮੈਂ ਤੇ ਨਿੱਕਾ ਰਹਿੰਦੇ, ਕਿਉਂਕਿ ਨਿੱਕੇ ਨੇ ਵੀ ਆਪਣਾ ਨਵਾਂ ਘਰ ਬਣਾ ਲਿਆ ਸੀ। ਮੈਂ ਝੂਠ ਹੀ ਰੌਲਾ ਪਾ ਲਿਆ, ਲੋਕੋ ਮੈਨੂੰ ਮਾਰਨ ਲੱਗੇ ਆ, ਬਚਾ ਲਵੋ। ਮੇਜਰ ਕਾ ਵੇਲਾ ਕਿਤੇ ਗਲੀ ਵਿੱਚੋਂ ਲੰਘਣ ਚੱਲਿਆ ਸੀ, ਉਹ ਮੈਨੂੰ ਗੁਰੂ ਘਰ ਦੁਬਾਰਾ ਛੱਡ ਆਇਆ। ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਫਿਰ ਚੋਰੀ ਚੋਰੀ ਮੈਂ ਪੱਕੀ ਵਸੀਅਤ ਗੁਰੂ ਘਰ ਰਹਿੰਦੇ ਇੱਕ ਭਾਈ ਦੀ ਮਦਦ ਨਾਲ ਬਣਵਾ ਲਈ। ਮਨਪ੍ਰੀਤ ਲਈ ਸੁਨੇਹਾ ਵੀ ਉਸ ਤੋਂ ਹੀ ਲਿਖਵਾਇਆ, ਮਨਪ੍ਰੀਤ ਪੁੱਤ ਵਸੀਅਤ ਨੂੰ ਪੜ੍ਹ ਕੇ ਸੰਭਾਲ ਲਵੇ। ਮਨਪ੍ਰੀਤ ਜਦੋਂ ਵਸੀਅਤ ਪੜ੍ਹਦੀ ਆ, ਪਤਾ ਲੱਗਦਾ ਹੈ ਕਿ ਬੇਬੇ ਨੇ ਇਹ ਘਰ ਬਿਰਧ ਆਸ਼ਰਮ ਦੇ ਨਾਮ ਕਰ ਦਿੱਤਾ, ਤਾਂ ਜੋ ਕੋਈ ਹੋਰ ਬਜ਼ੁਰਗ ਬੇਬੇ ਵਾਂਗ ਧੱਕੇ ਨਾ ਖਾਵੇ।
ਅਮਰੂਦਾਂ ਵਾਲਾ ਵਿਹੜਾ ਲੰਗਰ ਪ੍ਰਥਾ ਲਈ ਇੱਕ ਸੰਸਥਾ ਨੂੰ ਸਮਰਪਿਤ ਕਰ ਦਿੱਤਾ ਗਿਆ। ਮਨਪ੍ਰੀਤ ਇਹ ਕਾਗਜ਼ ਲੈ ਕੇ ਫੋਰਮੈਨ ਅੰਕਲ ਨਾਲ ਗੱਲ ਕਰਦੀ ਆ। ਉਸ ਘਰ ਨੂੰ ਬਿਰਧ ਆਸ਼ਰਮ ਬਣਾ ਦਿੱਤਾ ਜਾਂਦਾ ਹੈ ਅਤੇ ਅਮਰੂਦਾਂ ਵਾਲੀ ਜਗ੍ਹਾ ਲੰਗਰ ਦੀ ਪ੍ਰਥਾ ਸੰਸਥਾ ਵੱਲੋਂ ਜਾਰੀ ਹੋ ਜਾਂਦੀ ਆ। ਅੱਜ ਵੀ ਉਸ ਜਗ੍ਹਾ ਅਟੁੱਟ ਲੰਗਰ ਚੱਲਦਾ ਤੇ ਕਿੰਨੇ ਬਜ਼ੁਰਗ ਦੰਪਤੀ ਪੁੱਤ ਧੀਆਂ ਤੋਂ ਨਿਰਾਸ਼ ਉਸ ਆਸ਼ਰਮ ਵਿੱਚ ਰਹਿੰਦੇ ਹਨ। ਧੰਨਵਾਦ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਇਹੋ ਜਿਹੀਆਂ ਹੋਰ ਕਹਾਣੀਆਂ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।